ਬੇ ਚਾਚਾ, ਬੇ ਚਾਚਾ, ਬੇ ਤੈਨੂੰ ਕਿੱਧਰ ਲਈ ਜਾਂਦਾ ਵੇ? ਇਹਦੇ ਮਗਰ ਨਾ ਲੱਗ, ਇਹ ਤਾਂ ਪਤਾ ਨਹੀਂ ਕਿੱਥੇ ਮਾੜਾ ਜਿਹਾ ਕੁਛ ਹੁੰਦਾ ਉੱਥੇ ਹੀ ਕਹਿ ਦਿੰਦਾ ਆਈ। ਪੁੱਤ ਸੁੱਖਾ ਤਾਂ ਮੈਨੂੰ ਆਈ ਕਹਿੰਦਾ ਗਾ, ਕਹਿੰਦਾ ਉੱਥੇ ਪੜਾਕਾ ਜਾ ਪਿਆ ਪੁੱਤ, ਉਹ ਦਿਖਾ ਲਿਆ। ਮੈਂ ਦੱਸ ਕੀ ਕਰਾਂ ਪੁੱਤ, ਲੈ ਕੇ ਜਾਵਾਂ ਕਿ ਨਾ ਲੈ ਕੇ ਜਾਵਾਂ ਇਹਨੂੰ? ਉਹ ਚੱਲ ਚਾਚਾ, ਐਵੇਂ ਹੀ ਕਰੀ ਜਾਂਦਾ ਤੂੰ। ਦੇਖ ਤਾਂ ਜੀ ਉੱਥੇ ਕਿੰਨਾ ਇਕੱਠ ਹੋ ਰਿਹਾ ਗਾ, ਵੀਡੀਓ ਬਣਾ ਕੇ ਲਿਆਵਾਂਗੇ। ਦੇਖਾ ਸੋਸ਼ਲ ਮੀਡੀਆ ਵਾਲਿਆਂ ਨੇ ਗਾਹ ਪਾ ਰੱਖਿਆ, ਦੇਖ ਗੱਲ ਗੱਲ ਤੇ ਆ ਚੱਕ ਦਿੰਦੇ ਨੇ ਫਾਟੇ ਪਤੰਦਰ, ਝੂਠ ਮੂਠ ਮਾਰ ਕੇ ਪਤਾ ਨਹੀਂ ਕੀ ਕਰੀ ਜਾਂਦੇ ਨੇ। ਬੇ ਚਾਚਾ ਨਾ ਜਾਈ ਬੇ, ਤੈਨੂੰ ਵੀ ਅੱਟ ਨਪੜੇ ਇੱਥੋਂ ਲਵਾ ਲਿਆ ਇਹ। ਮੇਰੀ ਗੱਲ ਮੰਨ ਲੈ ਤੂੰ, ਨਹੀਂ ਦੇਖ ਲੈ ਫਿਰ ਝਾਕੇਗਾ। ਉਹ ਕਿਉਂ ਬੋਲੀ ਜਾਨੀ ਐ? ਮੈਨੂੰ ਲੈ ਜਾਣ ਦੇ ਚਾਚੇ ਨੂੰ। ਤੂੰ ਤਾਂ ਨਹੀਂ ਜਾਣਾ, ਤੂੰ ਤਾਂ ਊਈਂ ਡਰਪੋਕ ਮਾਰੀ ਜਾਨੀ। ਵਾਇਰਲ ਹੋ ਗਏ ਨਾ, ਬੱਲੇ ਬੱਲੇ ਹੋ ਜੂ ਆਪਣੀ। ਓਏ ਪੁੱਤ, ਮੈਨੂੰ ਤਾਂ ਪਤਾ ਨਹੀਂ ਤੂੰ ਵਾਇਰਲ ਹੋਣਾ ਜਾਂ ਨਾ ਹੋਣਾ। ਮੇਰੀ ਗੱਲ ਸੁਣ, ਮੈਥੋਂ ਤਾਂ ਭੱਜਿਆ ਵੀ ਨਹੀਂ ਜਾਣਾ ਜੇ ਕੋਈ ਗੱਲਬਾਤ ਹੋ ਗਈ। ਉਹ ਚਾਚਾ ਕਿਉਂ ਡਰੀ ਜਾਂਦਾ? ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲ, ਜੇ ਕੋਈ ਗੱਲਬਾਤ ਹੋ ਗਈ ਨਾ ਮੈਂ ਤੈਨੂੰ ਗਨੇੜੇ ਚਾ ਕੇ ਭੱਜ ਲੂੰ।